ਚੰਡੀਗੜ੍ਹ ਯੂਨੀਵਰਸਿਟੀ ਵਿੱਚ ਸੈਮੀਨਾਰ ਦੌਰਾਨ ਕੇਂਦਰੀ ਪੈਟਰੋਲੀਅਮ ਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਪ੍ਰੋਗਰਾਮ ਦਾ ਵਿਸ਼ਾ ਇੱਕ ਰਾਸ਼ਟਰ ਇੱਕ ਚੋਣ, ਭਾਰਤ ਦੇ ਚੋਣ ਦ੍ਰਿਸ਼ ਨੂੰ ਮੁੜ ਆਕਾਰ ਦੇਣਾ ਸੀ। ਇਸ ਦੌਰਾਨ ਹਰਦੀਪ ਸਿੰਘ ਪੁਰੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਉਹਨਾਂ ਆਪਣੇ 4 ਦਹਾਕਿਆਂ ਦੇ ਬਿਊਰੋਕ੍ਰੇਸੀ ਦੇ ਤਜਰਬੇ ਅਤੇ 8 ਸਾਲ ਦੇ ਰਾਜਨੀਤਿਕ ਤਜਰਬੇ ਤੋਂ ਇਹ ਸਿੱਟਾ ਕੱਢਿਆ ਹੈ ਕਿ ਤੰਦਰੁਸਤ ਲੋਕਤੰਤਰ ਲਈ ਜ਼ਰੂਰੀ ਹੈ ਕਿ 2029 ਵਿੱਚ ਸਾਰੇ ਚੋਣ ਇਕੱਠੇ ਹੋਣ। ਪਿਛਲੀਆਂ ਚੋਣਾਂ ਵਿੱਚ 1.35 ਲੱਖ ਕਰੋੜ ਖਰਚ ਕੀਤੇ ਗਏ ਅਤੇ ਕੁੱਲ 4.5 ਲੱਖ ਕਰੋੜ ਪਿਛਲੀਆਂ ਸਾਰੀਆਂ ਚੋਣਾਂ ਤੇ ਖਰਚ ਕੀਤੇ ਗਏ, ਜੋ ਕਿ ਭਾਰਤ ਦੀ GDP ਦਾ 1.5% ਬਣਦਾ ਹੈ ਤੇ ਭਾਰਤ ਦੇ ਸਿੱਖਿਆ ਖਰਚਿਆਂ ਦਾ 35% ਹੈ। ਸਿਰਫ ਇਹੀ ਨਹੀਂ ਕਿ 70 ਲੱਖ ਕਰਮਚਾਰੀ ਇਸ ਵਿੱਚ ਸ਼ਾਮਲ ਸਨ। ਇਹ ਸਾਰਾ ਕੁਝ ਦੱਸਦਾ ਹੈ ਕਿ ਅਸੀਂ ਇਹ ਸਾਰਾ ਕੁਝ ਹੋਰ ਚੰਗੇ ਕੰਮਾਂ ਲਈ ਲਾ ਸਕਦੇ ਹਾਂ, ਜਿਵੇਂ ਪੈਸਾ ਕਿਸੇ ਹੋਰ ਤਰੱਕੀ ਦੇ ਕੰਮ ਵਿੱਚ ਖਰਚ ਕਰ ਸਕਦੇ ਹਾਂ। ਇਸ ਮੌਕੇ ਭਾਜਪਾ ਦੇ ਸੀਨੀਅਰ ਨੇਤਾ ਐਸ.ਐਸ. ਚੰਨੀ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਪੰਜਾਬ ਲਈ ਇੱਕ ਰਾਸ਼ਟਰ ਇੱਕ ਚੋਣ ਦਾ ਰਾਜ ਕਨਵੀਨਰ ਬਣਾਇਆ ਗਿਆ ਹੈ।